ਆ ਖੜਾ ਸਾਡਾ ਤਾਇਆ, ਆ ਖੜਾ, ਆ ਖੜਾ, ਆ ਖੜਾ। ਬੇਅੰਤ ਬਣਾ ਕੇ ਲਿਆਈ ਆ ਘਰੋਂ ਆਪਦੇ ਕਰੇਲਿਆਂ ਦੀ ਸਬਜ਼ੀ ਨਾਲ। ਨਾਲੇ ਕਿਉਂਕਿ ਬਾਹਰ ਜਾਣ ਵਾਲੇ ਲੋਕ ਬਹੁਤ ਸੁੱਖਾਂ ਸੁੱਖ ਕੇ ਤੇ ਜਹਾਜ਼ ਚੜਾ ਕੇ ਆਉਂਦੇ ਆ, ਤਾਂ ਸਾਰੇ ਜਿਹੜੇ ਏਜੰਟਾਂ ਨੇ ਹੈਗੇ ਹੈਗੇ ਇੱਥੇ ਟੋਡੀ ਆਪਦੇ ਬੈਨਰ ਲਾਤੇ। ਊਂ ਭਾਵੇਂ ਕੋਈ ਇੱਥੇ ਕੀਤਾ ਮੱਥਾ ਟੇਕਣ ਵੀ ਕਦੇ ਆਇਆ ਹੋਊਗਾ ਕਿ ਨਾ। ਇੱਧਰ ਉਹ ਆ ਗਿਆ ਜੀ।
ਮੈਨੂੰ ਲੱਗਦਾ ਬਾਬਾ ਤਾਂ ਫੇਰ ਉਹੀ ਸਮਝੇ ਜਾਂਦੇ।
ਬਾਬਾ ਮੈਨੂੰ ਪੁੱਛੀ ਆ ਵੀ ਐਤਵਾਰ ਦੀ ਵੀ ਛੁੱਟੀ ਹੁੰਦੀ ਆ, ਕਿਵੇਂ? ਮੈਂ ਕਿਹਾ ਵੀ ਨਹੀਂ ਬਾਬਾ ਜੀ, ਮੈਂ ਤਾਂ ਇੱਦਾਂ ਕਰਕੇ ਡੱਬਵਾਲੀ ਤੋਂ ਲਾਸਟ ਟਾਈਮ ਵੀ ਦੱਸਿਆ ਬਾਬੇ ਨੂੰ, ਪਰ ਬਾਬਾ ਫੇਰ ਮੈਨੂੰ ਉਹੀ ਸਮਝੀ ਜਾਂਦਾ। ਹੁਣ ਵੀ ਮੈਨੂੰ ਕਹਿੰਦਾ ਸੰਡੇ ਦੀ ਇੱਥੇ ਛੁੱਟੀ ਹੁੰਦੀ ਹੈ ਤੇ ਤਾਂ ਕਰਕੇ
ਬਾਬੇ ਨੂੰ ਆਏ ਸੀ ਹਨਾ ਵੀ ਕੋਈ ਹੈਲਪ ਕਰੂਗਾ, ਕਹਿੰਦਾ ਮੇਰੇ ਕੰਨ ਤੋਂ ਨਹੀਂ ਸੁਣਦਾ ਤੇ ਮੇਰੀ ਲੱਤ ਵੀ ਇੱਥੋਂ ਨਹੀਂ ਦੁਖਦੀ।
ਤੁਸੀਂ ਦੇਖੋ ਵੀ ਬਿਜ਼ਨਸ ਮਾਈਂਡ ਹਨਾ, ਬਿਜ਼ਨਸਮੈਨ ਬੰਦੇ ਕਿੰਨੇ ਉਹ ਹੁੰਦੇ ਆ। ਹੁਣ ਇੱਥੇ ਦੇਖੋ ਤੁਸੀਂ, ਇਹਨਾਂ ਨੇ ਲਾ ਰੱਖਿਆ ਆ, ਇਹਨਾਂ ਨੇ ਲਾ ਰੱਖਿਆ ਜਮਾ ਗੁਰਦੁਆਰੇ ਦੇ ਸਾਹਮਣੇ ਕਰਕੇ।
ਪੁੱਛ ਹੀ ਲੈਣਾ ਸੀ ਬਾਬਾ ਵੀ ਕੋਈ ਕੇਸ ਅੜਿਆ ਤਾਂ ਮੈਨੂੰ ਦੱਸ ਦੇ, ਮੈਂ ਕਢਾ ਦੂੰਗਾ ਬਿਨਾਂ ਜੱਜ ਤੋਂ ਹੀ।
ਲੁਧਿਆਣੇ ਦੀ ਗੱਲ ਜੀ ਕਰੀ ਜਾਂਦਾ।
ਹੌਲੀ ਕਿਤੇ ਕੀ ਆਖਿਆ ਦੱਸਦੇ।
ਉਹ ਕੋਈ ਪੜਦੇ ਵਾਲੀ ਗੱਲ ਸੀ ਮੰਮੀ, ਸਾਡੀ ਸੀਕਰੇਟ ਉਹਨੇ ਲੈ ਫਿਰ ਜੱਜ ਤੋਂ 100 ਕੰਮ ਕਰਾਉਣਾ। ਹੁਣ ਐਂ ਜੱਜ ਹਰ ਇੱਕ ਗੱਲਾਂ ਸ਼ੇਅਰ ਕਰ ਕਰਕੇ, ਚਾਹੇ ਫੈਮਿਲੀ ਹੋਵੇ, ਐ ਨਹੀਂ ਮੈਂ ਪੂਰਾ ਆਈ ਦਾ ਮੈਂ ਦੱਸਾਂ, ਆਫਟਰ ਆਲ ਜੱਜ ਆ ਮੈਂ। ਲਓ ਜੀ, ਗੁੱਡ ਮਾਰਨਿੰਗ ਵੀਰੇ। ਤੇ ਅੱਜ ਦਾ ਆਪਣਾ ਬਲੌਗ ਰਹਿਣ ਵਾਲਾ, ਆਪਾਂ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਜਾਣਾ। ਤੇ ਪਿਛਲੇ ਬਲੌਗ ਪਾਇਆ ਸੀ ਆਪਾਂ, ਮੰਮੀ ਨੇ ਸੁੱਖ ਸੁੱਖੀ ਸੀ ਜੋ ਆਪਾਂ ਹਰ ਮੰਡੇ ਜਾ ਰਹੇ ਹਾਂ, ਤੇ 5 ਸੋਮਵਾਰ ਆਪਾਂ ਪੂਰੇ ਕਰਨੇ ਸੀ, ਜਾਣਾ ਸੀ। ਤੇ ਇਹ ਆਪਣਾ ਲਾਸਟ ਸੋਮਵਾਰ ਅੱਜ, ਤਾਂ ਮੈਂ ਕਿਹਾ ਕਿਉਂ ਨਾ ਇੱਕ ਵਾਰੀ ਫਿਰ ਤੋਂ ਤੁਹਾਨੂੰ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਦੇ ਦਰਸ਼ਨ ਕਰਾ ਦਈਏ, ਹੈ ਨਾ। ਤੇ ਹੁਣੇ ਉੱਠੇ ਹਾਂ ਤਾਂ ਫਸਟਲੀ ਗੁੱਡ ਮਾਰਨਿੰਗ। ਤੇ ਬਾਕੀ ਨਹਾ ਧੋ ਕੇ ਆਪਾਂ ਚੱਲਦੇ ਹਾਂ। ਉਹ ਤੋਂ ਪਹਿਲਾਂ ਹਜੇ ਗੱਡੀ ਵਗੈਰਾ ਵੀ ਧੋਂਦੇ ਹਾਂ, ਵਾਸ਼ ਕਰਦੇ ਹਾਂ, ਫਿਰ ਨਹਾ ਧੋ ਕੇ ਚੱਲਦੇ ਹਾਂ ਤੇ ਤੁਹਾਨੂੰ ਕਰਾਉਂਦੇ ਹਾਂ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਜੀ ਦੇ ਦਰਸ਼ਨ। ਲਓ ਜੀ, ਮੰਮੀ ਆਈ ਸੀ ਮੈਨੂੰ ਉਠਾਉਣ, ਕਹਿੰਦੀ ਅੱਜ ਉੱਠਣ ਦਾ ਨਾਮ ਹੀ ਨਹੀਂ ਲੈਂਦਾ। ਰਾਤ ਦੇਖੀ ਗਏ ਵੀਡੀਓ ਪਾਲ ਕਰੋੜ ਦੀਆਂ ਪੀਰ ਦੀਆਂ, ਜਿਹੜਾ ਉਹ ਆਪਣੇ ਬੰਦਿਆਂ ਨੂੰ ਛੁਡਾ ਕੇ ਲਿਆਉਂਦਾ। ਹੁਣ ਦਿੰਦੇ ਦਿੰਦੇ ਰਾਤ ਨੂੰ ਮੈਨੂੰ ਵੱਜ ਗਏ 2 ਸੌਂਦੇ ਕਰਦੇ ਨੂੰ, ਤੇ ਤਾਂ ਕਰਕੇ ਉੱਠਣ ਨੂੰ ਹੋ ਗਏ ਲੇਟ। ਟਾਈਮ ਹੋ ਗਿਆ 8:22। ਸੋਚਿਆ ਸੀ ਅੱਜ ਵੀ 8 ਕੁ ਵਜੇ ਨੂੰ ਤੁਰ ਪਾਂਗੇ, ਪਰ ਕਿੱਥੇ। ਗੋਡੇ ਦੁਖਦੇ ਆ ਨਾ ਮੰਮੀ, ਗੋਡੇ ਦੁਖਦੇ ਆ। ਸਾਡਾ ਮਾਰਨਿੰਗ ਦਾ ਘਰ ਦਾ ਸੀਨ ਹੈ ਜੀ। ਤਾਈ ਵਿਚਾਰੀ ਕੰਮ ਕਰੀ ਜਾਂਦੀ ਆ, ਬਾਪੂ ਇੱਥੇ ਮੰਜੇ ਤੇ ਬੈਠਾ ਹੋਊਗਾ, ਉਹ ਆਪਣਾ ਕਾਲੂ ਦਾ ਸਾਫ ਕਰੀ ਜਾਂਦਾ ਬਾਪੂ। ਡਰਮ ਪਾਇਆ ਪਿਆ, ਆਪਾਂ ਟਰੈਕਟਰ ਤੇ ਗੱਡੀ ਧੋਂਦੇ ਆ ਹੁਣ ਪਹਿਲਾਂ।
ਲਓ ਜੀ, ਗੱਡੀ ਆਪਾਂ ਧੋ ਧਾ ਕੇ ਕਰ ਦਿੱਤੀ ਹੈ ਰੈਡੀ, ਮੈਟ ਵਗੈਰਾ ਪਏ ਪਏ ਨੇ ਸੁੱਕਣੇ। ਤੇ ਹੁਣ ਆਪਾਂ ਖੁਦ ਨੂੰ ਧੋ ਕੇ ਆਪਾਂ ਨਹਾਉਣ ਨੂੰ ਲੱਗੇ, ਫਿਰ ਚੱਲਦੇ ਹਾਂ। ਮੰਮੀ ਰੋਟੀ ਪਕਾ ਲਈ?
ਹਾਂ,
ਖਾ ਲਈ ਕਿ ਨਹੀਂ
ਪਤਾ ਨਹੀਂ ਪੁੱਤ, ਮੈਂ ਤਾਂ ਖਾ ਲੈਣਾ, ਪਤਾ ਨਹੀਂ।
ਖਾ ਲਈ ਤੂੰ? ਚੱਲ ਫਿਰ ਹੁਣ ਐਂ ਕਰ, ਮੈਂ ਨਹਾਉਣ ਜਾਂਦਾ ਤੇ ਤੂੰ ਵੀ ਨਹਾ ਲਾ, ਹੋਇਆ ਤਿਆਰ ਫਿਰ।
ਮੈਂ ਤਾਂ ਨਾ ਮੈਂ ਤਾਂ ਮਿੰਟ ਹੀ ਲਾ।
ਠੀਕ ਆ।
ਤੂੰ ਤਾਂ ਨੀ ਰੋਟੀ ਖਾਂਦਾ?
ਨਹੀਂ।
ਚੰਗਾ ਫਿਰ ਤਿਆਰ ਹੋ ਜਾ, ਮਿੰਟ ਲਾ।
ਓਕੇ।
ਵੇਖੀ ਜਾਂਦੀ ਆ ਕਈ ਮਿੰਟਾਂ 'ਚ ਤਿਆਰ ਹੋ ਕੇ ਆਉਣਾ।
ਮਿੰਟ
ਅੱਧਾ ਅੱਧਾ ਘੰਟਾ ਲਾ ਦੇਂਗਾ?
ਹੈਂ?
ਅੱਧਾ ਘੰਟਾ,
ਅੱਧਾ ਘੰਟਾ ਤਾਂ ਲੱਗ ਹੀ ਜਾਊਗਾ, ਐਂ ਤਾਂ ਅੱਧੇ ਤੋਂ ਜ਼ਿਆਦਾ ਵੀ ਲੱਗ ਜੂ।
ਅੱਧਾ ਘੰਟੇ 'ਚ ਤਿਆਰ ਹੋ ਜਾ ਫਿਰ, ਮਿੰਟ ਲਾ। ਬਹੁਤ ਟਾਈਮ, ਗਰਮੀ ਬਹੁਤ ਪਈ ਜਾਂਦੀ।
ਚੰਗਾ।
ਕਿਤੇ ਤਾਂ ਆਪਾਂ ਟਾਈਮ ਨਾਲ ਜਾਈਏ, ਟਾਈਮ ਨਾਲ ਉਧਰੋਂ ਆ ਜਾਈਏ ਧਾਰਾਂ ਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਲਓ ਜੀ ਦੋਸਤੋ, ਹਾਲ ਤੁਸੀਂ ਦੇਖ ਸਕਦੇ ਹੋ ਮੁੜ ਕੇ ਨਾਲ ਕੀ ਹੋਇਆ ਪਿਆ। ਤੇ ਹੁਣ ਬਸ ਜਸਟ ਵੇਟ ਕਰੋ ਤੇ ਆਪਾਂ ਮਿਲਦੇ ਹਾਂ ਨਹਾ ਧੋ ਕੇ ਤੁਹਾਨੂੰ। ਟੈਂਟਨ ਜੀ ਵੀਰੇ, ਫਾਈਨਲੀ ਆਪਾਂ ਨਹਾ ਧੋ ਕੇ ਰੈਡੀ ਹੋ ਚੁੱਕੇ ਹਾਂ ਤੇ ਹੁਣ ਆਪਾਂ ਚੱਲਦੇ ਹਾਂ। ਪਹਿਲਾਂ ਤਾਇਆ ਜੀ ਨੂੰ ਚੜਾ ਕੇ ਲਿਆਉਂਦੇ ਹਾਂ, ਉਹਨਾਂ ਨੂੰ ਘਰੇ ਛੱਡ ਕੇ ਜਾਣਾ ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ, ਨਿਕਲਦੇ ਹਾਂ ਗੁਰਦੁਆਰਾ ਸਾਹਿਬ ਲਈ। ਹੁਣ ਪਹਿਲਾਂ ਮੈਂ ਜਾ ਰਿਹਾ ਤਾਏ ਨੂੰ ਚੜਾਉਣ, ਤੇ ਉਹ ਗੁਰੂ ਘਰ ਦਾ ਕੋਈ ਸਮਾਨ ਟੂਟੀ ਵਗੈਰਾ ਖਰਾਬ ਹੋ ਗਈ ਸੀ, ਉਹ ਲੈਣ ਗਏ ਸੀ ਤੇ ਇੱਥੇ ਰਸਤੇ 'ਚ ਖੜ੍ਹੇ ਨੇ ਤੇ ਉਹਨਾਂ ਨੂੰ ਚੜ੍ਹਾ ਕੇ ਤੇ ਪਹਿਲਾਂ ਘਰੇ ਛੱਡ ਕੇ ਆਉਣਾ, ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ। ਦੇਖਦੇ ਹਾਂ ਕਿੱਥੇ ਜੇ ਖੜ੍ਹਾ ਤਾਇਆ ਜੀ। ਲਓ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਸਾਡੇ ਤਾਏ ਦੇ। ਆਹ ਖੜਾ ਸਾਡਾ ਤਾਇਆ, ਆਹ ਖੜਾ, ਆਹ ਖੜਾ, ਆਹ ਖੜਾ। ਆ ਬਈ।
ਪਿੱਛੇ ਘੋੜਾ ਆ ਗਿਆ।
ਹੈਂ, ਪਿੱਛੇ ਘੋੜਾ ਆ ਗਿਆ।
ਪਿੱਛੇ ਘੋੜਾ ਆ ਗਿਆ, ਤੁਰ ਤੁਰ।
ਕੋਈ ਨਹੀਂ, ਘੋੜਾ ਆ ਗਿਆ ਤਾਂ ਘੋੜੇ ਨੇ ਤਾਂ ਇੱਥੇ ਰੁਕਣਾ ਹੀ ਹੈ।
ਉਹ ਮੈਂ ਉੱਧਰ ਖੜਾ, ਮੈਂ ਚੜ ਜਾਂਦਾ।
ਅੱਛਾ ਕਿ
ਮੈਂ ਆਖਿਆ ਇੱਧਰ ਚੱਲ, ਤੂੰ ਆਖਿਆ ਇੱਕ ਮਿੰਟ ਚ ਆਇਆ।
ਹਾਂ, ਸਵਾਰੀ ਐਕਸਚੇਂਜ ਕਰਦੇ ਆ। ਆਇਆ ਮੰਮੀ, ਆ ਜਾ, ਆਇਆ, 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 ਭੱਜ ਕੇ ਆਜਾ, ਭੱਜ ਕੇ, ਭੱਜ ਕੇ, ਭੱਜ ਕੇ। ਲਓ ਜੀ, ਉਹ ਕੀ ਕਹਿੰਦੇ ਹੁੰਦੇ ਆ, ਕੀਜ਼ ਉਹ ਕਰ ਰਹੇ ਨੇ। ਟੂਟੀ ਇੱਕ ਹੋਰ ਫੜਾ ਦੀ ਤੈਨੂੰ ਕਿਵੇਂ?
ਇਹ ਤਾਂ ਮੈਂ ਘਰ ਵਾਸਤੇ ਲਿਆ ਸੀ।
ਅੱਛਾ ਅੱਛਾ, ਮੈਂ ਕਿਤੇ ਇਧਰੋਂ ਫੜਾਈ ਆ।
ਘਰ ਵਾਸਤੇ ਲਿਆ ਸੀ।
ਫੋਨ ਕਰਦੀ ਉਹਨੂੰ, ਮੈਂ ਘਰੇ ਆ, ਘਰੇ ਹੀ ਆ,
ਕਿੱਥੇ ਗਿਆ ਗਾਂ ਵੇਖਣ? ਮੰਡੀ।
ਪੰਨੀ ਵਾਲੇ ਗਿਆ ਸੀ ਜੀ,
ਖੇਤ ਗਿਆ। ਕਿਹਨਾਂ ਤਾਂ ਖੇਤ ਗਿਆ ਕਿ ਗਿਆ
ਜਾ ਵੜਿਆ ਹੋਊਗਾ ਹੁਣ ਤਾਂ।
ਪਤਾ ਨਹੀਂ ਫਿਰ ਕਿਹਨਾਂ ਤਾਂ ਖੇਤ।
ਆਹ ਜੋਗਿੰਦਰ ਰੋਟੀ ਲੈ ਗਿਆ ਸੀ ਆਪਦੀ?
ਹੋਰ
ਠੀਕ ਹੈ, ਚਲੋ ਜੀ, ਚੱਲ ਗਏ, ਚੱਲ ਗਏ ਜੀ ਹੁਣ।
ਚਲੋ ਚਲੋ।
ਠੀਕ ਹੈ ਜੀ।
ਉਹ ਚੱਕੋ ਬਹਿ ਗਿਆ ਚੋਬਰ।
ਵਾਹ।
ਐ ਐ ਲਓ ਜੀ, ਬੇਅੰਤ ਆਪਣੇ ਨਾਲ ਨਹੀਂ ਆਈ ਸੀ, ਇਹ ਆਪਦੀ ਗਈ ਵੀ ਸੀ ਪੇਕੀ ਤੇ ਇਹਨੂੰ ਆਪਾਂ ਚੜਾਉਣ ਵਾਸਤੇ ਇੱਥੇ ਆ ਗਏ।
ਘੱਗਰਾ ਪਾ ਕੇ ਆਈ।
ਜਿੱਦਾਂ ਤੁਹਾਨੂੰ ਅੱਗੇ ਪਤਾ ਹੀ ਸੀ, ਆਪਾਂ ਘਰੋਂ ਲੰਗਰ ਪ੍ਰਸ਼ਾਦਾ ਨਹੀਂ ਛਕ ਕੇ ਆਏ ਤੇ ਬੇਅੰਤ ਬਣਾ ਕੇ ਲਿਆਈ ਆ ਘਰੋਂ ਆਪਦੇ ਕਰੇਲਿਆਂ ਦੀ ਸਬਜ਼ੀ ਨਾਲ।
ਹਲੋ।
ਮੰਮੀ ਖਾਣੀ ਹੈਗੇ?
ਨਹੀਂ, ਹੋਰ ਬੱਤ ਜਿਹੀ ਲੱਗੇ ਪਏ।
ਬੱਤ ਲੱਗੀ ਜਾਂਦੇ ਤਾਂ ਬਾਹਰ ਉੱਤਰ ਕੇ ਖੜਦੇ 2 ਮਿੰਟ ਜਾਂ
ਮੰਮੀ ਆਹ ਖਾ ਲਓ ਮੰਮੀ, ਨੂਣ ਵਾਲੀ, ਇਹਦੇ ਨਾਲ ਤੁਹਾਨੂੰ ਸਹੀ ਹੋ ਜਾਊਗਾ।
ਬਾਹਰ ਹੋ ਜਾ 2 ਮਿੰਟ। ਸਬਜ਼ੀ ਥੋੜੀ ਨਹੀਂ ਲੱਗਦੀ, ਪਰ ਸੁੱਕੀ ਆ ਬਹੁਤ ਹੋ ਗਈ ਹੁਣ।
ਆ ਲਓ। ਉਹ ਤੜਕੇ ਨੇੜੇ ਨੂੰ ਤੇ ਭੱਜ ਭੱਜ ਕੇ
ਭੱਜਣ ਨੂੰ ਤੈਨੂੰ ਕਿਹਨੇ ਕਿਹਾ ਸੀ?
ਤਾਂ ਹੁਣ ਕੰਮ ਤਾਂ ਕਰਨਾ ਹੋਰ ਮੈਂ।
ਓਹੋ, ਚਲੋ ਜੀ, ਖਾ ਲਈਏ ਪ੍ਰਸ਼ਾਦਾ ਪਾਣੀ। ਬਰਨਾਲੇ ਤੋਂ ਪਟਿਆਲੇ ਨੂੰ ਜਾਂਦੇ ਹਾਂ ਜੀ, ਆਪਣੇ ਬਠਿੰਡੇ ਤੋਂ ਰਾਮਪੁਰਾ, ਰਾਮਪੁਰੇ ਤੋਂ ਬਰਨਾਲੇ ਨੂੰ ਜਾਂਦੇ ਹਾਂ। ਬਰਨਾਲੇ ਤੋਂ ਪਹਿਲਾਂ ਹੰਡਿਆਏ ਤੋਂ 5-4 ਕਿਲੋਮੀਟਰ ਪਹਿਲਾਂ ਤੋਂ ਇਹ ਕੱਟ ਮੁੜਦਾ। ਹਾਂ, ਇੱਥੋਂ ਥੋੜ੍ਹਾ ਜਿਹਾ ਆਪਾਂ ਨੂੰ ਯੂ ਟਰਨ ਮਾਰ ਕੇ ਜਾਣਾ ਪੈਂਦਾ ਪਿੱਛੇ ਨੂੰ। ਪਿੱਛੇ ਰਹਿ ਗਿਆ ਗੇਟ ਗੁਰੂ ਘਰ ਦਾ ਵੀ ਔਨ ਰੋਡ ਜਿਹੜਾ ਗੇਟ ਬਣਿਆ ਹੋਇਆ ਹੈਗਾ, ਦਰਵਾਜ਼ਾ ਬਣਿਆ ਹੋਇਆ ਹੈਗਾ। ਉੱਥੋਂ ਫਿਰ ਨਾਲ ਹੀ ਪਿੰਡ ਪੈਂਦਾ, ਪਿੰਡ ਦੇ ਵਿੱਚ ਜੇ ਦੀ ਜਾ ਕੇ ਆਪਾਂ ਨੂੰ ਜਾਣਾ ਪੈਂਦਾ ਹੈਗਾ। ਇੱਥੇ ਇੱਕ ਪੀਰਖਾਨਾ, ਇੱਥੋਂ ਟਰੱਕ ਨਿਕਲਿਆ ਹੈਗਾ, ਉੱਥੋਂ ਰੋਡ ਮੁੜਦੀ ਹੈ। ਇਹ ਮੇਨ ਰੋਡ NH 7 ਤੇ ਇੱਥੋਂ ਆਪਾਂ ਨੂੰ ਆਹ ਬੋਰਡ ਲੱਗੇ ਹੋਏ ਨੇ ਇੱਥੇ, ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਪਾਤਸ਼ਾਹੀ ਨੌਵੀਂ, ਕੋਠੇ ਚੋਂ, ਇਹ ਪਿੰਡ ਦਾ ਨਾਮ ਹੈ। ਇਹ ਇੱਥੋਂ ਪਿੰਡ ਦੇ ਵਿੱਚ ਆਪਾਂ ਐਂਟਰ ਹੋ ਜਾਂਦੇ ਜੀ। ਇੱਥੇ ਥਾਂ ਥਾਂ ਤੇ ਹਰ ਇੱਕ ਮੋੜ ਦੇ ਉੱਤੇ ਲਿਖਿਆ ਹੋਇਆ ਵੀ ਕਿੱਧਰ ਨੂੰ ਗੁਰੂ ਘਰ ਨੂੰ ਜਿਹੜਾ ਆਪਾਂ ਜਾਣਾ ਹੈਗਾ, ਕਿਹੜੇ ਪਾਸੇ ਗੁਰੂ ਘਰ ਹੈਗਾ। ਇੱਥੇ ਗਾਂਹ ਵੀ ਤੀਰ ਦਾ ਨਿਸ਼ਾਨ ਲੱਗਿਆ। ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਇੱਥੋਂ। ਸਾਡੇ ਵਿਆਹ ਦੀ ਸੁੱਖ ਵੀ ਇੱਥੋਂ ਪੂਰੀ ਹੋਈ ਸੀ। ਹੁਣ ਇਹ ਨਹੀਂ ਸਮਝ ਆਉਂਦੀ ਦੁਖੀ ਹਿਰਦੇ ਨਾਲ ਕਵਾਂ ਕਿ ਖੁਸ਼ ਹੋ ਕੇ ਕਹਾਂ।
ਦੁਖੀ ਹਾਂ।
ਹੈਂ,
ਦੁਖੀ ਹਾਂ।
ਰੱਬ ਜਾਣਦਾ। ਆਏ ਇੱਥੇ ਵੀ ਲਿਖਿਆ ਹੋਇਆ। ਇਹ ਬਸ ਐਡਾ ਕੀ ਛੋਟਾ ਜਿਹਾ ਪਿੰਡ ਆ ਇਹ ਮੇਰੇ ਹਿਸਾਬ ਨਾਲ। ਤੇ ਉੱਥੋਂ ਆਪਾਂ ਇੱਧਰ ਨੂੰ ਮੁੜਨਾ, ਇਸ ਸਾਈਡ ਨੂੰ, ਇੱਧਰ ਗੁਰੂ ਘਰ ਰਹਿ ਗਿਆ। ਤੇ ਉੱਥੋਂ ਇੱਧਰ ਨੂੰ ਜੇ ਆਪਾਂ ਜਾਂਦੇ ਹਾਂ ਤਾਂ ਗਾਹਾਂ ਸ਼ਹਿਰ ਦੇ ਨੇੜੇ ਪਹੁੰਚ ਜਾਂਦੇ ਹਾਂ, ਸ਼ਾਇਦ ਤੱਕ ਹੰਡਿਆਏ ਦੇ ਵਿੱਚ ਜਾਂਦੀ ਆ ਉਹ ਰੋਡ। ਇੱਕ ਵਾਰ ਅਸੀਂ ਉੱਧਰ ਦੀ ਗਏ ਸੀ ਲਾਸਟ ਸੈਕਿੰਡ ਮੰਡੇ, ਤੇ ਉਦੋਂ ਅਸੀਂ ਜਸਟ ਉੱਧਰ ਦੀ ਆ ਗਏ ਸੀਗੇ ਸ਼ਹਿਰ ਦੇ ਵਿੱਚ ਦੀ ਹੋ ਕੇ, ਬਟ ਸਾਨੂੰ ਐਗਜ਼ੈਕਟਲੀ ਪਤਾ ਨਹੀਂ ਲੱਗਿਆ ਕਿ ਕਿੱਧਰ ਦੀ ਆ ਉਹ ਲੋਕੇਸ਼ਨ ਜੀ, ਕੀ ਕੁਛ ਹਿਸਾਬ ਜਿਹਾ ਸੀ ਉਹਦਾ। ਉਹ ਹੰਡਿਆਏ ਨੂੰ ਹੀ ਜਾਂਦੀ ਆ ਰੋਡ, ਇੱਥੋਂ 5 ਕਿਲੋਮੀਟਰ ਉੱਥੋਂ ਰਹਿ ਜਾਂਦਾ ਤਾਂ ਇੱਧਰ ਦੀ ਜਾ ਕੇ ਹੰਡਿਆਏ ਦੇ ਵਿੱਚ ਹੀ ਐਂਟਰ ਹੋ ਜਾਂਦੀ ਆ ਉਹ। ਬੱਸ ਸਟੈਂਡ ਕੋਲ ਪੁਲ ਜਿਹੇ ਦੇ ਕੋਲ ਨਿਕਲਦੀ ਹੈਗੀ। ਇੱਧਰ ਰਹਿ ਗਿਆ ਜੀ ਗੁਰਦੁਆਰਾ ਸਾਹਿਬ।
2 ਵੱਜ ਚੁੱਕੇ।
ਇੱਥੋਂ ਸਹੀ 1 ਕਿਲੋਮੀਟਰ ਰਹਿ ਜਾਂਦਾ ਹੈਗਾ। ਅੱਜ ਤੁਹਾਨੂੰ ਸਾਰਾ ਦਿਖਾਉਂਦੇ ਹਾਂ ਕਿੱਥੇ ਪਾਰਕਿੰਗ ਹੈ, ਕਿੱਥੇ ਦੁਕਾਨਾਂ ਹੁੰਦੀਆਂ, ਕਿੱਥੇ ਮੇਲਾ ਲੱਗਦਾ, ਸਾਰੀ ਚੀਜ਼ ਤੁਹਾਨੂੰ ਦਿਖਾਉਂਦੇ ਹਾਂ। ਇਸ ਮੋੜ ਤੋਂ 1 ਕਿਲੋਮੀਟਰ ਬਸ ਇੱਥੇ ਪੈ ਜਾਂਦਾ। ਇੱਥੋਂ ਮੰਨ ਕੇ ਚਲੋ ਬਸ ਜਸਟ ਬਾਜ਼ਾਰ ਵਗੈਰਾ ਸ਼ੁਰੂ ਹੋਣ ਲੱਗ ਜਾਂਦਾ ਹੈਗਾ। ਤੇ ਗੁਰਦੁਆਰੇ ਦੇ ਨਾਮ ਦੇ ਵੇਖੋ ਹੁਣ ਈ ਗੇਟ ਵਾਲੇ, ਮੈਕਰੋ ਗਲੋਬਲ, ਸਾਰੇ ਇਮੀਗ੍ਰੇਸ਼ਨ ਵਾਲੇ, ਕਿਉਂਕਿ ਬਾਹਰ ਜਾਣ ਵਾਲੇ ਲੋਕ ਬਹੁਤ ਸੁੱਖਾਂ ਸੁੱਖ ਕੇ ਤੇ ਜਹਾਜ਼ ਚੜ੍ਹਾ ਕੇ ਆਉਂਦੇ ਆ, ਤਾਂ ਸਾਰੇ ਜਿਹੜੇ ਏਜੰਟਾਂ ਨੇ ਹੈਗੇ ਹੈਗੇ ਇੱਥੇ ਡੋਡੀ ਆਪਦੇ ਬੈਨਰ ਲਾਤੇ। ਊਂ ਭਾਵੇਂ ਕੋਈ ਇੱਥੇ ਕੀਤਾ ਮੱਥਾ ਟੇਕਣ ਵੀ ਕਦੇ ਆਇਆ ਹੋਊਗਾ ਕਿ ਨਾ, ਦੇਖ ਸਕਦੇ ਹੋ ਤੁਸੀਂ। ਤੇ ਇੱਥੋਂ ਬਾਜ਼ਾਰ ਸ਼ੁਰੂ ਹੋ ਜਾਂਦਾ ਜੀ। ਇਹ ਸਾਰਾ ਬਾਜ਼ਾਰ ਪੈ ਜਾਂਦਾ। ਇੱਕ ਮਗਰਲੇ ਪਾਸੇ ਗੇਟ ਸੀਗਾ ਜੀ, ਇੱਕ ਇੱਧਰ ਰਹਿ ਗਿਆ। ਇਹ ਆ ਗਈ ਪਾਰਕਿੰਗ। ਜਿਹੜਾ ਇੱਧਰਲੇ ਪਾਸੇ ਆ, ਇਹ ਗੁਰਦੁਆਰੇ ਦੇ ਖਾਲੀ ਜਗ੍ਹਾ ਛੱਡੀ ਹੋਈ ਹੈਗੀ। ਇਹਦੀ ਕੋਈ ਪਾਰਕਿੰਗ ਫੀਸ ਨਹੀਂ ਤੇ ਕੋਈ ਕੁਛ ਨਹੀਂ। ਇੱਥੇ ਆਪਾਂ ਫ੍ਰੀ ਦੇ ਵਿੱਚ ਵੈਸੇ ਹੀ ਲਗਾ ਸਕਦੇ ਹਾਂ ਵਹੀਕਲ ਆਪਣਾ।
ਲਾਈਟ ਹੋ ਗਏ, ਦਰਖਤ ਛੋਟੇ ਵਾਲੇ ਆ।
ਦਰਖਤ ਲਾਏ ਆ ਇੱਥੇ, ਛਾਵੇਂ ਖੜਾਇਆ ਕਰਾਂਗੇ ਹੁਣ ਆਉਣ ਵਾਲੇ ਟਾਈਮ 'ਚ ਇੱਥੇ। ਆਹ ਗੁਰਦੁਆਰਾ ਸਾਹਿਬ ਆ ਗਿਆ ਜੀ। ਇਹ ਗੁਰਦੁਆਰਾ ਸਾਹਿਬ ਦੀ ਮੰਨ ਕੇ ਚਲੋ ਪਾਰਕਿੰਗ ਹੈਗੀ, ਜਿਹੜਾ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੀ ਹੈ ਇਹ। ਇੱਥੇ ਆਪਾਂ ਫ੍ਰੀ ਦੇ ਵਿੱਚ ਵਹੀਕਲ ਵਗੈਰਾ ਖੜਾ ਦਿੰਦੇ ਹੈਗੇ। ਉਧਰਲੇ ਪਾਸੇ ਪਾਰਕਿੰਗ ਦੇ ਪੈਸੇ ਲੈਂਦੇ ਆ। ਆਹ ਦਿਨਾਂ ਦੇ ਵਿੱਚ ਤਾਂ ਨਹੀਂ ਲੈਂਦੇ ਕਿਉਂਕਿ ਵਹੀਕਲ ਘੱਟ ਹੁੰਦੇ ਆ, ਬਟ ਸੰਡੇ ਨੂੰ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ। ਸੰਡੇ ਨੂੰ ਟਿਕਟ ਕੱਟਦੇ ਆ ਉਹ। ਚੱਲ ਗਈ।
ਲਓ ਜੀ, ਇਹ ਆ ਗਏ ਆਪਾਂ ਗੁਰੂ ਘਰ ਦੇ ਵਿੱਚ। ਇਧਰ ਨਾਲ ਹੀ ਜੋੜਾ ਘਰ, ਇੱਥੇ ਜੋੜੇ ਜਮ੍ਹਾਂ ਕਰਾ ਕੇ ਤੇ ਹੁਣ ਆਪਾਂ ਇੱਥੇ ਟੇਕਦੇ ਹਾਂ ਮੱਥਾ। ਇਹ ਸਮਾਧ ਬਣੀ ਹੋਈ ਆ। ਧੌਲੇ ਤੇ ਲਛਮਣ ਰਾਮ ਨੇ ਸੇਵਾ ਕੀਤੀ ਆ, ਜਿਹਨੇ ਇਹ ਬਣਾਈ ਹੈਗੀ, ਤੇ ਬਖਸ਼ੀ ਪਿੰਡ ਤਲਵੰਡੀ ਸੇਵਾ ਕਰਵਾਈ। ਇਹ ਬਾਬੇ ਦਾ ਨਾਮ ਤਾਂ ਉੱਥੇ ਅੰਦਰ ਲਿਖਿਆ ਹੋਊਗਾ ਮੈਨੂੰ ਲੱਗਦਾ। ਬਾਬਾ ਭਗਤ ਦਾਸ ਸੀਗੇ, ਕੀ ਸੀਗਾ। ਸ਼੍ਰੀ ਮਾਨ ਭਗਤ ਸਿੰਘ ਜੀ ਦੀ ਸਮਾਧ ਬਣੀ ਹੋਈ ਹੈ, ਜੋ ਕਿ ਇੱਥੇ ਸੇਵਾਦਾਰ ਸੀਗੇ ਤੇ ਭਗਤ ਸੀ ਬਾਬਾ ਸ਼੍ਰੀ ਮਾਨ ਭਗਤ। ਤੇ ਇਧਰਲੇ ਪਾਸੇ ਵੀ ਤੁਹਾਨੂੰ ਬਾਥਰੂਮ ਮਿਲ ਜਾਣਗੇ, ਲੇਡੀਜ਼ ਤੇ ਜੈਂਟਸ ਦੋਨੋਂ ਵਾਸਤੇ। ਇੱਧਰ ਵੀ ਬਾਥਰੂਮ ਬਣੇ ਹੋਏ ਨੇ ਤੇ ਜੇ ਗੁਰੂ ਘਰ ਦੇ ਅੰਦਰ ਜਾਈਏ ਤਾਂ ਅੰਦਰਲੀ ਸਾਈਡ ਵੀ ਬਣੇ ਹੋਏ ਨੇ ਅਲੱਗ ਤੋਂ। ਤੇ ਇੱਥੇ ਤੁਹਾਨੂੰ ਕੋਈ ਵੀ
ਜੇ ਕੋਈ ਵੀ ਸੁੱਖਨਾ ਪੂਰੀ ਹੁੰਦੀ ਹੈ, ਜੇ ਆਪਾਂ ਧਾਗਾ ਬੰਨੀਏ ਤਾਂ।
ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣੀ ਆ, ਉਹ ਮਿਲ ਜੂਗੀ।
ਮੇਰੀ ਗੱਲ ਨਹੀਂ ਸੁਣਦੀ।
ਤੇ ਨਾਲ ਹੀ ਇੱਥੇ ਰਮਾਲਾ ਸਾਹਿਬ ਤੇ ਉਹ ਵੀ ਸਾਰਾ ਕੁਝ ਇੱਥੋਂ ਮਿਲ ਜਾਂਦਾ।
ਜੇ ਇੱਥੇ ਖੰਭੜੀ ਬੰਨੇਗੇ ਨਾ, ਸੁੱਖ ਪੂਰੀ ਹੁੰਦੀ ਹੈ। ਸੁਣ ਦੋ, ਜੇ ਉੱਥੇ ਖੰਭੜੀ ਬੰਨੇਗੇ ਨਾ, ਸੁੱਖ ਪੂਰੀ ਹੁੰਦੀ ਹੈ।
ਕਿੱਥੇ?
ਆਹ ਦਰਖਤ।
ਐਸ ਤੇ ਇਹ ਅਰਜਨ ਨਹੀਂ ਕਰਕੇ ਪੇੜ ਦਾ ਮਤਲਬ ਦਰਖਤ ਦਾ ਨਾਮ ਅਰਜਨ ਹੈ।
ਐਤਵਾਰ ਪੰਜ ਇਸ਼ਨਾਨੇ ਕਰਾਂਗੇ।
ਹੈਂ, ਇਹ ਜੋ ਹੈ ਨਵੇਂ ਦਰਬਾਰ ਸਾਹਿਬ ਦੀ ਬਿਲਡਿੰਗ ਤਿਆਰ ਹੋ ਰਹੀ ਹੈ। ਜੇ ਤੁਸੀਂ ਇੱਥੇ ਆਓਗੇ ਤਾਂ ਇੱਥੇ ਹੱਥ ਧੋ ਕੇ ਤੇ ਦਰਬਾਰ ਸਾਹਿਬ ਦੇ ਵਿੱਚ ਤੁਸੀਂ ਮੱਥਾ ਟੇਕਣ ਵਾਸਤੇ ਜਾਓਗੇ।
ਚਲ ਕੋਈ ਨੀ। ਮੈਂ ਦੇਖੀ ਨੀ, ਮੈਂ ਕੀ ਹੋ ਗਿਆ।
ਇਹ ਦਰਬਾਰ ਸਾਹਿਬ ਦੀ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ। ਚਲੋ ਮੱਥਾ ਟੇਕਦੇ ਹਾਂ ਜੀ, ਫਿਰ ਮਿਲਦੇ ਹਾਂ। ਇਧਰ ਨਾਲ ਹੀ ਸਰੋਵਰ ਹੈ, ਤੇ ਸਰੋਵਰ 'ਚ ਵੀ ਜਾਵਾਂਗੇ। ਇਧਰ ਬਾਬਾ ਜੀ ਹੋਣੀ ਪ੍ਰਸ਼ਾਦ ਦਿੰਦੇ ਨੇ। ਮੱਥਾ ਟੇਕ ਕੇ ਆ ਗਏ ਤੇ ਇਧਰੋਂ ਲੈ ਲਿਆ ਪ੍ਰਸ਼ਾਦ ਤੇ ਹੁਣ ਆਪਾਂ ਕਰਨ ਚੱਲੇ ਹਾਂ ਇਸ਼ਨਾਨ। ਪਹਿਲਾਂ ਮੈਂ ਇਸ਼ਨਾਨ ਕਰਿਆ ਸੀ ਤੇ ਹੁਣ ਗਈ ਆ ਬੇਅੰਤ ਪੰਜ ਇਸ਼ਨਾਨਾਂ ਕਰਨ। ਲਓ ਜੀ, ਹੁਣ ਆ ਗਏ ਲੰਗਰ ਛਕਣ। ਇਹ ਹੈ ਜੀ ਲੰਗਰ ਹਾਲ।
ਇਹ ਦੇਖੋ ਸੰਗਤ ਜੀ, ਉਧਰਲੇ ਪਾਸੇ ਲੰਗਰ ਹਾਲ ਹੈ ਜੀ, ਜਿੱਥੇ ਪ੍ਰਸ਼ਾਦਾ ਪਾਣੀ ਲੰਗਰ ਛਕਿਆ ਜਾਂਦਾ ਜੀ, ਤੇ ਉਰਲੇ ਪਾਸੇ ਚਾਹ ਦਾ ਲੰਗਰ ਚੱਲਦਾ ਜੀ। ਇੱਧਰਲੇ ਪਾਸੇ ਇੱਥੇ ਚਾਹ ਦਾ ਲੰਗਰ ਚੱਲਦਾ ਜੀ, ਤੇ ਉਧਰ ਪਰਲੇ ਪਾਸੇ ਲੰਗਰ ਪ੍ਰਸ਼ਾਦੇ ਦਾ ਲੰਗਰ ਚੱਲਦਾ ਜੀ। ਤੇ ਸੇਵਾਦਾਰ ਐਕਚੁਅਲੀ ਹੈ ਨਹੀਂ ਸੀ, ਤਾਂ ਕਰਕੇ ਉੱਥੇ ਪ੍ਰਸ਼ਾਦਾ ਪਾਣੀ ਛਕਾ ਕੇ ਆਏ ਸੰਗਤਾਂ ਨੂੰ ਲੰਗਰ ਪ੍ਰਸ਼ਾਦਾ। ਤੇ ਗਰਮੀ ਬਹੁਤ ਜ਼ਿਆਦਾ ਸੀ, ਤੇ ਚਲੋ ਸੇਵਾ ਦਾ ਮੌਕਾ ਮਿਲ ਗਿਆ ਇੰਨੇ ਬਹਾਨੇ ਨਾਲ ਮੈਨੂੰ। ਤਾਂ ਹੁਣ ਟਾਈਮ ਖਾਸਾ ਹੋ ਚੁੱਕਿਆ ਸੀ, ਅਸੀਂ ਵੀ ਜਾਣਾ ਸੀ, ਤਾਂ ਕਰਕੇ ਸਾਨੂੰ ਬਾਬਾ ਜੀ ਨੂੰ ਕਹਿ ਕੇ ਇਜਾਜ਼ਤ ਲੈ ਕੇ ਸਾਨੂੰ ਆਉਣਾ ਪਿਆ। ਤੇ ਨਹੀਂ ਜੀ, ਦਿਲ ਤਾਂ ਬਹੁਤ ਕਰਦਾ ਸੀ ਸੇਵਾ ਕਰਨ ਦਾ। ਲੰਗਰ ਚੱਲੈ ਗੁਰੂ ਸ਼ਬਦ ਹਰ ਤੋਟ ਨਾ ਆਵੈ ਖੋਟੈ, ਖਰਚੇ ਦਿੱਤ ਦਸਮ ਦੀ ਆਪ ਦਰਦ ਖੈਰ ਗਲਤੀ ਹੈ। ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਜੀ, ਤੇ ਇੱਧਰਲੇ ਪਾਸੇ ਰਸਤਾ ਵਸਤਾਂ ਜਿਹੜੀਆਂ ਹੈਗੀਆਂ ਬਾਬਾ ਜੀ ਉਹ ਇਕੱਠੀਆਂ ਕਰਦੇ ਨੇ ਬਾਬੇ, ਤੇ ਇੱਧਰ ਅੰਦਰੋਂ ਪ੍ਰਸ਼ਾਦ ਮਿਲਦਾ ਹੈਗਾ। ਤੁਹਾਨੂੰ ਵਿਚਾਲੇ ਖੜ੍ਹ ਕੇ ਸੈਂਟਰ 'ਚ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਆ। ਇੱਧਰ ਦਰਬਾਰ ਸਾਹਿਬ ਆ ਗਿਆ ਜੀ, ਇੱਧਰ ਹੱਥਾਂ ਟੂਟੀਆਂ ਨਾਲ ਵਾਟਰ ਕੂਲਰ, ਤੇ ਉਹ ਜਿਹੜਾ ਤੁਸੀਂ ਸ਼ੈੱਡ ਦੇਖ ਰਹੇ ਹੋ ਉੱਥੇ ਸੰਗਤਾਂ ਬੈਠ ਕੇ ਆਰਾਮ ਕਰ ਲੈਂਦੀਆਂ, ਪੱਖੇ ਲੱਗੇ ਹੋਏ ਨੇ। ਤੇ ਪਰਲੇ ਪਾਸੇ ਰਿਹਾਇਸ਼ੀ ਰੂਮ ਆ ਗਏ ਜੀ ਉਦੋਂ ਗਾਹਾਂ, ਤੇ ਇੱਧਰ ਬਾਥਰੂਮ ਘਰ ਆ ਗਿਆ ਜੀ। ਇੱਧਰ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਜੀ। ਇੱਥੇ ਰਸਤਾਂ ਵਾਸਤਾ ਇਕੱਠੀਆਂ ਹੁੰਦੀਆਂ, ਤੇ ਪਰਲੇ ਪਾਸੇ ਪ੍ਰਸ਼ਾਦ ਮਿਲਦਾ, ਤੇ ਇੱਧਰ ਲੰਗਰ ਹਾਲ ਆ ਗਏ। ਤੇ ਜਿਹੜੇ ਆ ਬਾਬਾ ਜੀ ਆ ਰਹੇ ਨੇ, ਇਹ ਮੈਨੂੰ ਜੱਜ ਸਮਝੀ ਬੈਠੇ ਨੇ, ਇਹਨਾਂ ਨੂੰ ਜੱਜ ਦਾ ਭੁਲੇਖਾ ਪਤਾ। ਹਾਂਜੀ ਬਾਬਾ ਜੀ,
ਤਾਂ ਲੈ ਜਾਓ ਆਪਾਂ ਲੈ ਲੈ ਬਸ।
ਹਾਂਜੀ ਪ੍ਰਸ਼ਾਦ ਲੈ ਲਿਆ ਜੀ, ਲੈ ਲਿਆ, ਲੈ ਲਿਆ ਜੀ। ਹੋਰ ਦੱਸੋ ਜੀ ਆਪਣੇ।
ਠੀਕ ਆ, ਉਧਰੋਂ ਸਾਹਮਣੇ ਬੈਠੇ, ਇੱਧਰ ਸਾਹਮਣੇ। ਉਹਦਾ ਢਿੱਲ ਮੱਠ ਜੀ ਰਹਿੰਦੀ ਸਾਲੀ ਯਾਰ।
ਹਾਂਜੀ,
ਇੱਕ ਤਾਂ ਗੋਡਿਆਂ ਦਾ ਕਾਲਾ, ਇੱਕ ਆਹ ਕੰਨੋਂ ਸੁਣਨ ਵੜ ਗਿਆ, ਐ ਰੋਗ ਹੀ ਰੋਗ ਲੱਗੇ ਸਾਰੇ ਪਾਸੇ।
ਅੱਛਾ ਜੀ, ਅੱਛਾ ਜੀ। ਆਹ ਉਮਰ ਹੀ ਇਹੋ ਜਿਹੀ ਹੁੰਦੀ ਹੈ ਜੀ, ਬਾਕੀ ਫਿਰ ਨਾ ਖਾਣ ਪੀਣ ਇਹੋ ਜਿਹੇ ਹੋਏ ਪਿਆ, ਕੁਛ ਪੋਲਿਊਸ਼ਨ ਵਗੈਰਾ ਬਹੁਤ ਜ਼ਿਆਦਾ ਆ ਉਹਦਾ ਸਾਰਾ।
ਉਮਰ 70 ਸਾਲ ਤੋਂ ਲੰਘ ਗਏ। ਅੱਜ ਐਕਸਰਾ ਕਰਾ ਕੇ ਆਇਆ ਗੁੱਟ ਤੜਕੇ ਗੋਡੇ ਦਾ।
ਅੱਛਾ ਜੀ,
ਮੁੰਡਾ ਕਹਿੰਦਾ ਐਕਸਰਾ ਕਰਾ ਪਾਪਾ, ਕਹਿੰਦਾ ਉਹ ਕਰਾ ਕੇ ਆਇਆ। ਉਹ ਤੁਰਦਾ ਫਿਰਦਾ ਤਾਂ ਮੈਂ ਗੇੜਾ ਦੇ ਲੈਂਦਾ ਉੱਥੋਂ, ਜੇ ਮੈਂ ਬੈਠਾ ਨਾ ਫਿਰ ਤਾਂ ਜਮੀ ਜੁੜ ਜਾਂਦਾ ਵਾ।
ਠੀਕ ਹੈ ਜੀ, ਠੀਕ ਹੈ।
ਇਹ ਤਾਂ ਗਰਮੀ ਬਾਹਲੀ ਜ਼ਿਆਦਾ ਹੈ,
ਬਹੁਤ ਜ਼ਿਆਦਾ ਗਰਮੀ।
ਉਹ ਤਾਂ ਬਹੁਤ ਜ਼ਿਆਦਾ ਗਰਮੀ ਹੈ। ਮੀਂਹ ਤਾਂ ਪਈ ਨਹੀਂ ਕਿਸੇ ਪਾਸੇ, ਕਿਸੇ ਪਾਸੇ ਮੀਂਹ ਨਹੀਂ। ਬਹਿ ਜਾਓ ਬੇਟੇ, ਬੰਦਾ ਕਰ ਲਓ ਆਰਾਮ।
ਨਹੀਂ ਬਸ ਚੱਲਦੇ ਹਾਂ ਜੀ, ਫਿਰ ਨਾ ਲੇਟ ਹੋ ਜਾਂਗੇ ਜਾਂਦੇ ਕਰਦੇ।
ਹਾਂ, ਬਹਿ ਜਾਓ।
ਹੁਣ ਤਾਂ ਇਜਾਜ਼ਤ ਦਿਓ ਸਾਨੂੰ। ਠੀਕ ਆ ਬਾਈ।
ਹੋਰ ਕਾਰੋਬਾਰ ਫਿਰ ਚੱਲੀ ਜਾਂਦਾ ਵਧੀਆ?
ਹਾਂ ਬਸ ਚੱਲੀ ਜਾਂਦਾ ਜੀ, ਠੀਕ ਹੈ ਜੀ।
ਠੀਕ ਹੈ।
ਮਿਲਦੇ ਹਾਂ ਜੀ ਅਗਲੇ ਸੋਮਵਾਰ ਨੂੰ।
ਹਾਂ, ਸੋਮਵਾਰ ਨੂੰ, ਐਤਵਾਰ ਨੂੰ ਮੈਂ ਛੁੱਟੀ ਕਰਦਾ ਹੁੰਦਾ।
ਹਾਂਜੀ ਹਾਂਜੀ, ਨਹੀਂ ਸੋਮਵਾਰ ਨੂੰ।
ਲਾਇਆ ਕਰੋ ਤੁਸੀਂ, ਆਇਆ ਕਰੋ, ਸੇਵਾ ਕਰਿਆ ਕਰੋ ਇੱਥੇ ਆ ਕੇ ਸਾਡੀ।
ਠੀਕ ਹੈ ਜੀ। ਹਾਂ, ਅੱਜ ਵੀ ਲਾ ਕੇ ਗਏ ਸੀ ਜੀ ਘੰਟਾ, ਹੁਣ ਵੀ ਅੱਧਾ ਘੰਟਾ ਡਿਊਟੀ ਲਾ ਕੇ ਗਏ ਸੀਗੇ।
ਖੁੱਲੀ ਖੁੱਲੀ ਨਹੀਂ ਕਰੋ ਬੇਟੇ ਹੈਂ। ਹਾਂ, ਲਾ ਲਿਆ ਕਰੋ ਬੇਟੇ, ਲਾ ਲਿਆ ਕਰੋ।
ਹਾਂਜੀ ਠੀਕ ਆ ਬਾਬਾ ਜੀ।
ਚਲੋ।
ਤੇ ਇਹ ਆਪਣੇ ਇੱਧਰ ਉਹ ਆ ਗਿਆ ਜੀ।
ਐਤਵਾਰ ਦੀ ਛੁੱਟੀ ਹੁੰਦੀ ਆ। ਮੈਨੂੰ ਲੱਗਦਾ ਬਾਬਾ ਤੈਨੂੰ ਫੇਰ ਉਹੀ ਸਮਝੀ ਜਾਂਦਾ।
ਬਾਬਾ ਮੈਨੂੰ ਪੁੱਛੀ ਆ ਵੀ ਐਤਵਾਰ ਦੀ ਵੀ ਛੁੱਟੀ ਹੁੰਦੀ ਆ।
ਇਹ
ਬਾਬਾ ਮੈਨੂੰ ਨਾ ਇਹ ਕੋਈ ਬੰਦਾ ਸੀਗਾ ਇੱਥੇ, ਉਹ ਹਿਸਟਰੀ ਦੱਸਦਾ ਮੈਂ, ਉਹ ਐਡਵੋਕੇਟ ਸੀਗਾ ਤੇ ਮੇਰੇ ਉਦਣ ਬੰਨੀ ਸੀ ਚਿੱਟੀ ਪੱਗ ਜਿੱਦਣ ਪਹਿਲੇ ਦਿਨ ਬਾਬੇ ਨੂੰ ਭੁਲੇਖਾ ਪਿਆ।
ਹਿਸਟਰੀ ਤਾਂ ਦੱਸੋ।
ਐਡਵੋਕੇਟ ਸੀਗਾ, ਉਹਨੇ ਗਾਂਹ ਪ੍ਰਮੋਟ ਹੋਣ ਲਈ ਤੇ ਜੱਜ ਦੀ ਪੋਸਟ 'ਤੇ ਜਾਣਾ ਸੀਗਾ, ਉਹਨੇ ਕੋਈ ਫਾਰਮ ਭਰੇ ਸੀ ਜਾਂ ਜੋ ਵੀ ਉਹਦਾ ਪ੍ਰੋਸੈਸ ਹੁੰਦਾ ਹਨਾ। ਤੇ ਬਾਬਾ ਜੀ ਨੂੰ ਉਹਦਾ ਭੁਲੇਖਾ ਪੈਂਦਾ ਮੇਰੇ ਵਿੱਚੋਂ, ਤੇ ਬਾਬੇ ਨੂੰ ਆਏਂ ਆ ਵੀ ਪਤਾ ਨਹੀਂ ਜਾਣ ਕੇ ਨਹੀਂ ਮੈਂ ਦੱਸਦਾ ਵੀ ਮੈਂ ਉਹੀ ਬੰਦਾ ਨੇ ਕਿਵੇਂ। ਮੈਂ ਕਿਹਾ ਵੀ ਨਹੀਂ ਬਾਬਾ ਜੀ, ਮੈਂ ਤਾਂ ਇੱਦਾਂ ਕਰਕੇ ਡੱਬ ਵਾਲੀ ਤੋਂ ਲਾਸਟ ਟਾਈਮ ਵੀ ਦੱਸਿਆ ਸੀ ਬਾਬੇ ਨੂੰ। ਪਰ ਬਾਬਾ ਫਿਰ ਮੈਨੂੰ ਉਹੀ ਸਮਝੀ ਜਾਂਦਾ, ਹੁਣ ਵੀ ਮੈਨੂੰ ਕਹਿੰਦਾ ਸੰਡੇ ਦੀ ਅੱਛਾ ਛੁੱਟੀ ਹੁੰਦੀ ਹੈ ਤੇ ਤਾਂ ਕਰਕੇ।
ਬਾਬੇ ਨੂੰ ਆਏ ਸੀ ਹਨਾ ਵੀ ਕੋਈ ਹੈਲਪ ਕਰੂਗਾ, ਕਹਿੰਦਾ ਮੈਨੂੰ ਕੰਨ ਤੋਂ ਨੀ ਸੁਣਦਾ ਤੇ ਮੇਰੀ ਲੱਤ ਵੀ ਇੱਥੋਂ ਨੀ ਦੁਖਦੀ।
ਬਾਬੇ ਨੂੰ ਜਾਂ ਤਾਂ ਹੈਲਪ ਤੇ ਕਰਾਉਣਾ ਜਾਂ ਬਾਬੇ ਦਾ ਕੋਈ ਕੇਸ ਅੜਿਆ ਪਿਆ ਹੋਣਾ ਆ।
ਤੇ ਬਾਬਾ ਤੂੰ ਦੱਸ ਹੀ ਦੇ ਪਤਾ ਕੇਸ ਕਿਹੜਾ।
ਤੇ ਸੰਗਤ ਜੀ, ਤੁਹਾਨੂੰ ਜਿਹੜਾ ਸੀਗਾ ਆਪਾਂ ਗੁਰੂ ਘਰ ਦਾ ਇਤਿਹਾਸ, ਉਹ ਤੁਹਾਨੂੰ ਲਾਸਟ ਬਲੌਗ ਦੇ ਵਿੱਚ ਆਪਾਂ ਦੱਸਿਆ ਹੀ ਸੀਗਾ ਵੀ ਜਿਹੜਾ ਗੁਰੂ ਸਾਹਿਬ ਦੇ ਘੋੜੇ ਨੇ ਇੱਥੇ ਆ ਕੇ ਅੜੀ ਕਰ ਲਈ ਸੀ ਵੀ ਮੈਂ ਤੰਬਾਕੂ ਦੇ ਖੇਤ ਵਿੱਚੋਂ ਨਹੀਂ ਟੱਪਦਾ, ਤੇ ਉਸ ਕਰਕੇ ਇਸ ਗੁਰੂ ਘਰ ਦਾ ਨਾਮ ਅੜੀਸਰ ਸਾਹਿਬ ਪਿਆ ਗਾ। ਤੇ ਇੱਧਰ ਉਹੀ ਆਪਣੇ ਸ਼੍ਰੀਮਾਨ ਭਗਤ ਸਿੰਘ ਦੀ ਸਮਾਧ ਬਣੀ ਹੋਈ ਹੈ ਜੀ।
ਵਾਹਿਗੁਰੂ।
ਮਾਤਾ ਹੁਣੀ ਮੱਥਾ ਟੇਕ ਰਹੇ ਨੇ, ਉਹ ਤੇ ਬਾਬੇ ਡਿਊਟੀ ਹੁੰਦੀ ਹੈ ਜਿਹੜਾ ਬਾਬਾ ਉੱਥੇ ਸੇਵਾ ਕਰਦਾ। ਇੱਧਰ ਜੋੜਾ ਘਰ ਹੈ ਜੀ, ਤੇ ਇੱਧਰ ਬਾਹਰਲੇ ਪਾਸੇ ਆ ਮੇਨ ਗੇਟ ਆ ਗਿਆ, ਤੇ ਇੱਥੋਂ ਆਪਾਂ ਬਾਹਰ ਚਲੇ ਜਾਵਾਂਗੇ।
ਕੁਲਫੀ ਦਵਾ ਦਾਂ ਤੁਹਾਨੂੰ?
ਤੁਸੀਂ ਦੇਖੋ ਵੀ ਬਿਜ਼ਨਸ ਮਾਈਂਡ ਹਨਾ, ਬਿਜ਼ਨਸਮੈਨ ਬੰਦੇ ਕਿੰਨੇ ਉਹ ਹੁੰਦੇ ਆ। ਹੁਣ ਇੱਥੇ ਦੇਖੋ ਤੁਸੀਂ, ਇਹਨਾਂ ਨੇ ਲਾ ਰੱਖਿਆ ਆ, ਇਹਨਾਂ ਨੇ ਲਾ ਰੱਖਿਆ ਜਮਾਂ ਗੁਰਦੁਆਰੇ ਦੇ ਸਾਹਮਣੇ ਕਰਕੇ, ਕਿਉਂਕਿ ਜਿਵੇਂ ਹੁਣ ਪਤਾ ਲੱਗਿਆ ਵੀ ਲੋਕਾਂ ਦਾ ਵੀ ਇੱਥੇ ਮੰਨ ਕੇ ਚੱਲ ਸੁੱਖਾਂ ਪੂਰੀਆਂ ਹੁੰਦੀਆਂ ਹਨਾ, ਵੀ ਚਲੋ ਜੋ ਵੀ ਆ ਨਾ, ਤੇ ਵੀ ਇੱਥੇ ਸਟੂਡੈਂਟ ਆਉਂਦੇ ਨੇ ਬਹੁਤ, ਤਾਂ ਲੋਕਾਂ ਨੇ ਦੇਖੋ ਵੀ ਕੀ ਹਨਾ, ਊਂ ਭਾਵੇਂ ਇਹਨਾਂ ਦਾ ਕੋਈ ਜੋ ਵੀ ਆ, ਇਹਨਾਂ ਦਾ ਓਨਰ ਆ ਇਸ ਇੰਸਟੀਚਿਊਟ ਦਾ, ਗਰੁੱਪ ਦਾ, ਜਾਂ ਜੋ ਵੀ ਇਹਨੂੰ ਚਲਾਉਂਦਾ ਹਨਾ, ਉਹ ਭਾਵੇਂ ਇੱਥੇ ਨਾ ਆਇਆ ਹੋਵੇ, ਬਟ ਬੈਨਰ ਜ਼ਰੂਰ ਇੱਥੇ ਆ ਗਏ ਇਹਨਾਂ ਦੇ। ਚਲੋ ਵਾਹਿਗੁਰੂ ਭਲੀ ਕਰੇ, ਵਧੀਆ ਅਗਲਿਆਂ ਦਾ ਕਾਰੋਬਾਰ ਚੱਲੇ ਇਹਨਾਂ ਦਾ ਵੀ, ਪਰ ਕਿਸੇ ਦਾ ਮਾੜਾ ਨਾ ਕਰਨਾ।
ਉਹ 'ਚ ਵੀ ਡਬਲ ਪਾ ਦਿਆ ਕਰੋ ਵੀਰੇ, ਉਹ 'ਚ ਆ ਇਹਦਾ ਘੱਟ ਕਰ ਲਿਆ ਕਰੋ।
ਪਰ ਆਈਸਕ੍ਰੀਮ
ਮਹਿੰਗੀ ਹੈ, ਮਹਿੰਗੀ ਹੈ।
ਕਿੱਥੇ ਇੱਧਰ 200 ਰੁਪਏ ਲੀਟਰ ਜਾਂਦਾ, ਕਿੱਧਰ 400 ਜਾਂਦਾ।
ਕਿੱਥੇ 200 ਜਾਂਦਾ, ਕਿਤੇ ਕਿੱਥੇ 400 ਜਾਂਦਾ।
ਅੱਛਾ, ਐਂ ਹੈ ਗੱਲ ਫਿਰ।
ਉਹ ਚੀਜ਼ ਫਰਕ ਦਾ ਪੈ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ। ਕਿੰਨਾ ਟਾਈਮ ਹੋ ਗਿਆ ਬਈ ਇੱਥੇ?
ਇਹ 'ਚ ਦੋ ਪਾਂਗਾ ਪਕਾਈਆਂ ਬਾਈ, ਇੱਕ ਡੁੱਬ ਗਈ ਥੱਲੇ।
ਵਨੀਲਾ ਪਈ ਹੈ। ਆਹ ਸੀ ਇੱਕ ਵਨੀਲਾ, ਇੱਕ ਰਾਜਭੋਗ ਆ।
ਠੀਕ ਹੈ। ਤੇ ਉਹ ਆ ਬੈਨਰ ਜੇ ਭੈਣ ਨੇ ਮੈਂ ਕਿਹਾ ਲਾਉਣ ਆ ਗਏ ਹਨਾ, ਤੇ ਊਂ ਨੀ ਗੁਰਦੁਆਰੇ ਕਿਤੇ ਮੱਥਾ ਟੇਕਣ ਆਏ ਹੋਣੇ ਆਈਲੈਟਸ ਸਟੂਡੈਂਟਸ ਵਾਲੇ, ਇਮੀਗ੍ਰੇਸ਼ਨ ਵਾਲੇ।
ਕੋਈ ਨਹੀਂ ਆਇਆ।
ਮੰਮੀ।
ਆ ਫੜਿਓ ਮੰਮੀ ਲੱਡੂ। ਆਏ ਫੜਿਓ ਲਖਵਿੰਦਰ,
ਵਾਹਿਗੁਰੂ। ਲਓ ਜੀ
ਆ ਵੀ ਫੜਿਓ।
ਮੰਮੀ ਆ ਰੱਖੇ।
ਓਹੋ ਚਲਾ ਲਾ।
ਵਾਹਿਗੁਰੂ। ਲਓ ਜੀ ਸੰਗਤ, ਹੁਣ ਆਪਾਂ ਚਾਲੇ ਪਾ ਤੇ ਵਾਪਸ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਆ, ਮੱਥਾ ਟੇਕਿਆਂ ਦਾ। ਇਹਨਾਂ ਨੂੰ ਦਵਾ ਤੀਆਂ ਆਈਸਕ੍ਰੀਮਾਂ। ਗਰਮੀ ਬਹੁਤ ਸੀ, ਹੁਣ ਠੰਡੀ ਆਈਸਕ੍ਰੀਮ ਖਾ ਕੇ ਠੰਡੀਆਂ ਹੋ ਕੇ ਰਾਣਾ ਬੈਠੀਆਂ ਰਹਿਣਗੀਆਂ। ਆਪਾਂ ਖਿੱਚ ਕੇ ਲਾ ਦੇਣੀ ਆ ਬਸ ਗੱਡੀ।
ਹਾਂ, ਉਹ ਵੀ ਸਮਾਨ ਕਰੀ ਜਾਂਦਾ।
ਬਾਬਾ ਭਲੀ ਕਰੇ। ਓ ਵਾਹਿਗੁਰੂ।
ਹਲੋ, ਛੁੱਟੀ ਛੱਟੀ ਤੇ ਅਗਲੇ ਦਿਨ ਆਇਆ ਕਰੋ। ਕਹਿੰਦਾ ਪੁੱਤ ਤੁਸੀਂ ਦੋਵੇਂ ਸੇਵਾ ਕਰਕੇ ਜਾਇਆ ਕਰੋ। ਕਹਿੰਦੇ ਐਤਵਾਰ ਛੁੱਟੀ ਹੁੰਦੀ ਹੈ।
ਮੈਂ ਕਿਹਾ ਬਾਬਾ ਅਸੀਂ ਐਤਵਾਰ ਨੂੰ ਨਹੀਂ, ਆਪਾਂ ਸੋਮਵਾਰ ਨੂੰ, ਅਗਲੇ ਸੋਮਵਾਰ ਨੂੰ ਆਵਾਂਗੇ।
ਕਹਿੰਦੇ ਕੰਮ ਕਾਰ ਵਧੀਆ ਚੱਲਦਾ। ਵਧੀਆ ਚੱਲਦਾ, ਪਰਮਾਤਮਾ ਦੀ ਘਰੇ।
ਮੈਂ ਕਿਹਾ ਬਾਬਾ ਕਈ ਕਬਾੜੀ ਚੱਲੀ ਜਾਂਦੀ ਆ ਬਸ, ਰੇਤੀ ਰੂਤੀ ਤਾਂ ਲਾਈ ਨਹੀਂ, ਨਾ ਹੀ ਕਟਾਈ ਆ, ਉਵੇਂ ਹੀ ਚੱਲੀ ਜਾਂਦੀ ਆ ਵਿਚਾਰੀ ਮੁੜੀ ਮਾੜੀ। ਕੀ ਦੱਸ ਗਿਆ ਬਾਬੇ ਨੂੰ ਵੀ ਬਾਬਾ ਕਿਹੜੇ ਅਸੀਂ ਜਾ ਕੇ ਹਾਈ ਕੋਰਟ 'ਚ ਬਹਿੰਦੇ ਆ। ਬਾਬੇ ਦਾ ਕੋਈ ਕੰਮ ਕੁੰਮ ਅੜਿਆ ਬਈ, ਜਿਹੜੇ ਹਿਸਾਬ ਨਾਲ ਬਾਬਾ ਐਂ ਕਹਿੰਦਾ ਸੀ ਨਾ, ਤੇ ਜਾਂ ਬਾਬੇ ਨੂੰ ਬਾਬੇ ਦੇ ਦਿਲ 'ਚ ਕੋਈ ਸੀ ਗੱਲ
ਬਹੁਤ ਪਿਆਰੀ ਗੱਲ। ਬੰਦਾ ਪੁੱਛੋ ਆ।
ਹੈ।
ਤੁਸੀਂ ਪੁੱਛ ਹੀ ਲੈਣਾ ਸੀ ਬਾਬਾ ਵੀ ਕੋਈ ਕੇਸ ਅੜਿਆ ਤਾਂ ਮੈਨੂੰ ਦੱਸ ਦੇ, ਮੈਂ ਕਢਾ ਦੂੰਗਾ ਬਿਨਾਂ ਜੱਜ ਤੋਂ ਹੀ।
ਤੇਰੇ ਕੋਲ ਉਹਦੀ ਆ ਜਾਂਦਾ।
ਇਹ ਹੈ ਬਾਬੇ ਦੀ ਬੜੀ ਸੀਗੀ। ਚੱਲ ਕੋਈ ਨੀ, ਬਾਬਾ ਭਲੀ ਕਰੇ।
ਮੈਨੂੰ ਕਹਿੰਦਾ ਪੁੱਤ ਤੂੰ ਵੀ ਸੇਵਾ ਕਰਿਆ ਕਰ।
ਮੈਂ ਕਿਹਾ ਬਾਬਾ ਮੈਂ ਤਾਂ ਅੱਧਾ ਘੰਟਾ ਡਿਊਟੀ ਲਾ ਕੇ ਆਂਦੀ ਅੱਜ। ਮੈਂ ਕਿਹਾ ਸੇਵਾਦਾਰੀ ਹੈ ਨਹੀਂ ਸੀ ਕੋਈ ਅੰਦਰ।
ਅੱਛਾ, ਕਮੀ ਸੀ? ਕਹਿੰਦੇ ਕਮੀ ਸੀ।
ਹਾਂ ਹਾਂ, ਕਮੀ ਹੈ ਕਹਿੰਦਾ ਸੇਵਾਦਾਰ। ਮੈਂ ਕਿਹਾ ਹਾਂ ਬਾਬਾ ਬਹੁਤ। ਮੈਂ ਕਿਹਾ ਇੰਨੀ ਦੂਰ ਬਾਬਾ ਸਾਨੂੰ ਤਾਂ ਆਉਣਾ ਔਖਾ। ਮੈਨੂੰ ਤਾਂ ਲੁਧਿਆਣੇ ਦੀਆਂ ਗੱਲਾਂ ਕਰੀ ਜਾਇਆ ਕਰ, ਉਹ ਲੁਧਿਆਣੇ ਦਾ ਨਾ
ਕੌਣ?
ਵੀਰ ਜੀ ਦੀ ਗੱਲ ਕਰਦਾ ਜਿਹੜਾ ਮੈਨੂੰ ਸਮਝੀ ਬੈਠਾ, ਜੱਜ ਵਕੀਲ ਉਹ ਲੁਧਿਆਣੇ ਦਾ। ਤਾਂ ਹੀ ਤਾਂ ਹੁਣ ਅੱਜ ਵੀ ਮੀਂਹ ਦਾ ਹੀ ਮੈਨੂੰ ਲੱਗਦਾ ਹੀ ਪੁੱਛੀ ਜਾਂਦਾ ਸੀਗਾ। ਉਹ ਕਹਿੰਦਾ ਸੀ ਵੀ ਲੁਧਿਆਣੇ ਸਾਈਡ ਹੈਗਾ, ਪਤਾ ਨਹੀਂ ਜਲੰਧਰ ਕਿ ਲੁਧਿਆਣੇ ਦੀ ਗੱਲ ਜੀ ਕਰੀ ਜਾਂਦਾ।
ਤੇ ਹੌਲੀ ਕੁ ਦਿਨ ਕੀ ਆਖੀ ਜਾਂਦਾ ਸੀ?
ਉਹ ਕੋਈ ਪਰਦੇ ਵਾਲੀ ਗੱਲ ਸੀ ਮੰਮੀ ਸਾਡੀ ਸੀਕਰੇਟ। ਉਹਨੇ ਲੈ ਫਿਰ ਜੱਜ ਤੋਂ 100 ਕੰਮ ਕਰਾਉਣਾ ਹੁਣ ਐਂ ਜੱਜ ਹਰ ਇੱਕ ਗੱਲਾਂ ਸ਼ੇਅਰ ਕਰ ਕਰਕੇ, ਚਾਹੇ ਫੈਮਿਲੀ ਹੋਵੇ, ਐ ਨਹੀਂ ਮੈਂ ਪੂਰਾ ਆਈ ਦਾ ਮੈਂ ਦੱਸਾਂ, ਆਫਟਰ ਆਲ ਜੱਜ ਆ ਮੈਂ। ਹੈਂ ਐ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ ਇਹੋ ਜਿਹੀਆਂ, ਸੀਕਰੇਟ ਨਹੀਂ ਪੁੱਛੀਦੇ ਹੁੰਦੇ ਜੱਜਾਂ ਤੋਂ। ਲੱਗੋ ਸੜੋ ਆਏ।
ਮੈਂ ਪਤਾ ਨੀ ਕੁਝ ਕੁਝ ਲਾ ਕੇ ਆ ਗਿਆ।
ਤੇ ਮੈਨੂੰ ਕੰਨ ਤੋਂ ਨਹੀਂ ਸੁਣਦਾ।
ਕਿਆ ਕੀ ਉਹ ਦਵਾ ਦਵ ਇਹਨੂੰ ਵੇਖ ਕੇ।
ਹੋਰ ਪਤਾ ਨਹੀਂ ਕੀ ਦੇਖਦਾ ਸੀ।
ਉਹ ਮੈਨੂੰ ਸਤਿ ਸ੍ਰੀ ਅਕਾਲ ਆਉਂਦਾ ਸੀ, ਮੈਂ ਪਹਿਲੇ ਮੈਂ ਨਹੀਂ, ਮੈਂ ਚਲ ਬਾਬਾ ਸਿਰ ਪੂਰ ਤੇ ਕੋਈ ਨਹੀਂ, ਉਹ ਤਾਂ ਵਿੱਚ ਦੀ ਨਿਕਲ ਕੇ ਆਇਆ ਬੰਦਿਆਂ ਦੇ ਆਏ ਜਿਵੇਂ
ਉਹ ਦੇਖ ਲਿਆ ਨਾ, ਵੀਡੀਓ ਬਣਾਈ ਜਾਂਦੇ, ਮੈਂ ਵੀ ਜਾਵਾਂ ਹੁਣ ਕੇਰਾ ਇਕੱਲੇ ਜੇ ਆ।
ਇਕੱਲੇ ਜੇ ਖੜੇ ਆ ਹੁਣ, ਬੁੜੀ ਜੀ ਬੁੜੀ ਜੀ ਹੈ ਨਹੀਂ ਹੁਣ ਇਹਨਾਂ ਦੀ, ਹੁਣ ਜਾਵਾਂ ਮੈਂ ਹਨਾ।
ਬਾਬਾ ਕੁਛ ਕਹਿਣਾ ਚਾਹੁੰਦਾ ਹੈ। ਬਾਬਾ ਨਾ ਕੁਛ ਕਹਿਣਾ ਚਾਹੁੰਦਾ ਹੈ।
ਕੀ ਕਹਿਣਾ ਚਾਹੁੰਦਾ?
ਪਰ ਬਾਬਾ ਸੰਗ ਜਾਂਦਾ।
ਹਾਂ,
ਬਾਬਾ ਬਾਬਾ ਨਾਲ ਖੁੱਲ ਕੇ ਕੋਈ ਗੱਲ ਕਰਨੀ ਹੈ ਤੁਹਾਡੇ ਨਾਲ।
ਬਾਬਾ ਖੁੱਲ ਕੇ ਦੱਸੇ।
ਫਿਰ ਆਪਾਂ ਕਰ ਲੈਂਦੇ ਮੀਟਿੰਗ ਫਿਕਸ।
ਨੰਬਰ ਲੈ ਆਉਂਦਾ ਬਾਬੇ ਦਾ।
ਬਾਬਾ ਕੋਈ ਨਹੀਂ, ਵੀ ਜਿਹੜਾ ਤੇਰਾ ਕੰਮ ਹੋਇਆ ਕਢਵਾ ਦਾਂਗੇ ਕਿਹਨੇ, ਸਾਨੂੰ ਦੱਸ ਦੇ।
ਬਾਬਾ ਦਾ ਕੀ ਦਾ ਪੈਂਦਾ ਵਾ ਪੈਂਦਾ ਰੋਟੀ ਹੁੰਦਾ ਵਿਚਾਰਾ,
ਮੇਰਾ ਮੇਰਾ
ਹੈਂ।
ਪੈਂਦਾ ਰੋਟੀ ਹੁੰਦਾ ਸੀ ਆਵਾਜ਼ ਇਹ ਨਾ।
ਜੀ ਆ ਵੀ ਐਡਵੈਂਚਰ ਕਰਨਾ ਸੀ ਇੱਕ ਸਾਡਾ ਜਿਹੜਾ ਰਹਿ ਗਿਆ ਸੀਗਾ, ਟਾਇਰ ਹੋ ਗਿਆ ਪੈਂਚਰ, ਸਟਿੱਪਣੀ ਕਰ ਰਹੇ ਆ।